ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਵੇਂ ਹੀ ਸਰਦੀ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਇਸ ਦੌਰਾਨ ਇਹ ਚਾਹੇ ladies ਨੇ, ਚਾਹੇ gents ਨੇ, ਚਾਹੇ ਨੌਜਵਾਨ ਮੁੰਡੇ ਕੁੜੀਆਂ ਨੇ, ਤਾਂ ਉਹਨਾਂ ਵੱਲੋਂ ਸਰਦੀਆਂ ਦੇ ਕੱਪੜਿਆਂ ਦੀ ਜਿਹੜੀ ਉਹ shopping ਕੀਤੀ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਲੁਧਿਆਣਾ ਤੇ ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਹੈ। ਪਰੰਤੂ ਇਹ ਖਬਰ, ਇਹ ਵੀਡੀਓ ਆਪਾਂ ਕਹਿ ਸਕਦੇ, ਖਬਰ ਤਾਂ ਖੈਰ ਇਹ ਨਹੀਂ ਹੈ, ਇਹ ਵੀਡੀਓ ਉਹਨਾਂ ਅ, ਵਿਅਕਤੀਆਂ ਲਈ ਬੇਹੱਦ ਖਾਸ ਹੈ ਅ, ਜੋ ਕਿ ਅ, ਸਰਦੀਆਂ ਦੇ ਕੱਪੜਿਆਂ ਦੀ ਖਰੀਦਦਾਰੀ ਕਰਨ ਬਾਰੇ ਸੋਚ ਰਹੇ ਨੇ। ਤਾਂ ਉਹਨਾਂ ਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਆਪਣੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਹੀ SHIRAJ hotel, ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਇਸ ਹੋਟਲ ਤੋਂ। SHIRAJ hotel ਜੋ ਕਿ ਹੁਸ਼ਿਆਰਪੁਰ ਦੇ ਬਿਲਕੁਲ ਬੱਸ ਸਟੈਂਡ ਦੇ ਨਜ਼ਦੀਕ ਮੌਜੂਦ ਹੈ, ਤਾਂ ਉੱਥੇ exhibition ਲੱਗ ਚੁੱਕੀ ਹੈ। ਉੱਥੇ ਤੁਹਾਨੂੰ ਬੱਚਿਆਂ ਦੇ, ladies ਅਤੇ gents ਦੇ ਹਰ ਤਰ੍ਹਾਂ ਦੇ ਜਿਹੜੇ ਉਹ ਕੱਪੜੇ ਆ ਮਿਲਣਗੇ। ਚਾਹੇ ਤੁਸੀਂ ਇਹ ਗਰਮੀਆਂ ਦੀ ਖਰੀਦਦਾਰੀ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਸਰਦੀਆਂ ਦੀ ਖਰੀਦਦਾਰੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਕੱਪੜੇ ਆ ਜਿਹੜੇ ਉਹ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸਿਸ ਤੇ ਤੁਹਾਨੂੰ ਇੱਥੇ ਅਵੇਲੇਬਲ ਹੋਣਗੇ ਤੇ ਉਹ ਵੀ ਵਧੀਆ ਕੁਆਲਿਟੀ ਦੇ। ਤਾਂ ਗੱਲਬਾਤ ਕਰਦੇ ਹਾਂ exhibition ਦੇ ਓਨਰਸ ਦੇ ਨਾਲ, ਕੀ ਕੁਝ ਫੈਸਿਲਿਟੀ ਹੈ, ਕੀ ਕੁਝ ਉਹ ਆਫਰਸ ਹੈ ਜਿਹੜੇ ਆਪਣੇ ਕਸਟਮਰਸ ਦੇ ਲਈ ਲੈ ਕੇ ਆਏ ਨੇ। ਸੋ ਸਾਡੇ ਨਾਲ ਗੱਲਬਾਤ ਕਰਨ ਲਈ exhibition ਦੇ ਓਨਰ ਮੌਜੂਦ ਨੇ, ਗੱਲਬਾਤ ਕਰਦੇ ਮੈਡਮ ਦੇ ਨਾਲ। ਮੈਮ, ਹੁਸ਼ਿਆਰਪੁਰ ਦੇ ਵਿੱਚ ਤੁਸੀਂ exhibition ਲੈ ਕੇ ਆਏ ਹੋ kids ਦੇ ਲਈ, gents ਦੇ ਲਈ, ladies ਦੇ ਲਈ, ਸਮਰ ਐਂਡ ਵਿੰਟਰ ਦੋਨੇ?
ਸਮਰ ਵਿੰਟਰ ਦੋਨੋਂ ਹੈ ਜੀ।
ਹਾਂਜੀ, ਬਹੁਤ ਕਲੈਕਸ਼ਨ ਆਪਣੇ ਕੋਲ ਅਵੇਲੇਬਲ ਜੀ।
ਪ੍ਰੀ ਵਿੰਟਰ ਵੀ ਹੈਗਾ ਆਪਣੇ ਕੋਲ, ਪ੍ਰੀ ਵਿੰਟਰ ਵੀ ਹੈਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ladies ਦੇ ਜੋ ਪੀਸ ਹੈ ਚਾਰ ਸੌ ਤੋਂ ਸਟਾਰਟ ਹੋ ਜਾਂਦੇ ਨੇ। ਇਹਦੇ ਵਿੱਚ ਤੁਹਾਨੂੰ ਡਰਾਈ ਫਿਟ ਟੌਪ, ਕੁਰਤੀ ਸਭ ਕੁਝ ਅਵੇਲੇਬਲ ਹੋਏਗਾ। ladies ਦੀ ਜੋ ਟੀ-ਸ਼ਰਟਸ ਹੈ ਸਾਡੇ ਕੋਲ ਦੋ ਸੌ ਤੋਂ ਵੀ ਸਟਾਰਟ ਹੋ ਰਹੀਆਂ ਨੇ, ਤਿੰਨ ਸੌ ਵਿੱਚ ਲੋਅਰ ਵੀ ਸਟਾਰਟ ਹੋ ਰਹੇ ਆ, ਜਿਨ੍ਹਾਂ ਦੀ ਕਿ ਕੁਆਲਿਟੀ ਬਹੁਤ ਅੱਛੀ ਹੈ। ladies ਦੇ ਤੁਸੀਂ ਸਟਾਲ ਦੇਖ ਸਕਦੇ ਹੋ, ਜਿਹੜੇ ਸਟਾਲ ਨੇ ਬ੍ਰਾਂਡਡ ਸਟਾਲ ਨੇ, ਜਿਨ੍ਹਾਂ ਤੋਂ ਕਿ ਅਸੀਂ ਨੱਬੇ ਪਰਸੈਂਟ ਤੱਕ ਜਿਨ੍ਹਾਂ ਤੇ ਆਫ ਦੇ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਬਿਗ ਸਟਾਲ ਵੀ ਮਿਲ ਜਾਣਗੇ ਔਰ ਸਮਾਲ ਸਟਾਲ ਵੀ ਮਿਲ ਜਾਣਗੇ।
ਮਤਲਬ ਕਿ ਨੱਬੇ ਪਰਸੈਂਟ ਤੱਕ ਆਫ ਦੇ ਰਹੇ ਹੋ ਜੀ ਤੁਸੀਂ?
ਹਾਂਜੀ, ਨੱਬੇ ਪਰਸੈਂਟ ਤੱਕ ਆਫ ਦੇ ਰਹੇ ਹਾਂ। ladies ਦੀ ਜੋ ਕੁਰਤੀ ਹੈ, ਵਿੰਟਰ ਦੀ ਕੁਰਤੀ ਹੈ, ਬ੍ਰਾਂਡਡ ਕੁਰਤੀ ਹੈ, ਉਹ ਤੁਹਾਨੂੰ ਪੰਜ ਸੌ ਤੋਂ ਸਟਾਰਟ ਹੋ ਰਹੀ ਹੈ। ਉਹਦੇ 'ਚ ਵੀ ਪੰਜ ਸੌ ਅਮਾਉਂਟ ਵੀ ਉਹਦਾ ਨੱਬੇ ਪਰਸੈਂਟ ਆਫ ਕਰਨ ਤੋਂ ਬਾਅਦ ਹੀ ਹੈ।
ਓਕੇ, ਮਤਲਬ ਕਿ ਆਪਾਂ ਜੇਕਰ ladies ਦੀ ਗੱਲ ਕਰ ਲਈਏ, ਕਿਉਂਕਿ ਹੁਣ ਅ, ਸਰਦੀਆਂ ਦਾ ਮੌਸਮ ਲਗਭਗ ਜਿਹੜਾ ਉਹ ਅ, ਸ਼ੁਰੂ ਹੋ ਚੁੱਕਿਆ ਹੈ ਜੀ। ਸਟੋਲ ਦੀ ਤੁਸੀਂ ਗੱਲ ਕੀਤੀ ਹੈ, ਗਰਮ ਕੁੜਤੀਆਂ ਦਾ ਬਹੁਤ ਰਿਵਾਜ ਹੁੰਦਾ, ਤੁਸੀਂ ਕੁੜਤੀਆਂ ਬਾਰੇ ਵੀ ਸ਼ਾਇਦ ਗੱਲਬਾਤ ਕਰ ਰਹੇ ਹੋ।
ਹਾਂਜੀ, ਕੁਰਤੀ ਪੰਜ ਸੌ ਤੋਂ ਸਾਡੀ ਸਟਾਰਟ ਹੋ ਜਾਂਦੀ ਹੈ ਤੇ ਉਹਦੀ ਪੂਰੀ ਰੇਂਜ ਆਪਾਂ ਪੰਜ ਸੌ ਤੱਕ ਹੀ ਰੱਖੀ ਹੋਈ ਹੈ। ਔਰ ladies ਦੀ ਜੋ ਜੈਕਟ ਹੈ ਉਹ ਚਾਰ ਸੌ ਰੁਪੀਸ ਦੀ ਹੈ।
ਇਹ ਬਹੁਤ ਜਾਣਿਆਂ ਦੇ ਅ, ਦਿਲਾਂ ਦੇ ਵਿੱਚ ਇਹ ਵੀ ਸਵਾਲ ਹੋਵੇਗਾ ਜ਼ਿਹਨ ਦੇ ਵਿੱਚ ਕਿ ਯਾਰ ਹੋ ਸਕਦਾ ਕਿ ਪ੍ਰਾਈਸ ਬਹੁਤ ਸਸਤਾ ਹੈ ਕਿ ਇਹ ਹੰਢਾਏਗਾ ਨਹੀਂ ਜੀ ਕੱਪੜਾ ਇਹ?
ਨਹੀਂ, ਇਦਾਂ ਦਾ ਕੁਝ ਨਹੀਂ ਹੈ। ਤੁਸੀਂ ਆ ਕੇ ਕੁਆਲਿਟੀ ਚੈੱਕ ਕਰ ਸਕਦੇ ਹੋ। ਕੁਆਲਿਟੀ ਸੁਪੀਰੀਅਰ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਹੈ। ਕੁਆਲਿਟੀ ਤੇ ਸਾਡਾ ਕੋਈ ਕੰਪਰੋਮਾਈਜ਼ ਨਹੀਂ ਹੈ। ਕੁਆਲਿਟੀ ਤੁਹਾਨੂੰ ਬਹੁਤ ਅੱਛੀ ਮਿਲੇਗੀ।
ਜੇਕਰ ਆਪਾਂ ਹੁਣ kids ਦੀ ਗੱਲ ਕਰ ਲਈਏ, ਬਹੁਤ ਵਧੀਆ ਵਧੀਆ ਤੁਸੀਂ ਦੱਸ ਰਹੇ ਸੀ ਕਿ ਬ੍ਰਾਂਡਡ ਜਿਹੜੇ ਕੱਪੜੇ ਆ ਛੋਟੇ ਬੱਚਿਆਂ ਦੇ।
ਬਿਲਕੁਲ, ਹਾਂਜੀ ਬਿਲਕੁਲ, ਇਹ ਸਾਰਾ ਬ੍ਰਾਂਡਡ ਸਟਾਕ ਹੈ ਸਾਡਾ।
ਬਿਲਕੁਲ
ਇਹਦੇ ਵਿੱਚ ਵੀ ਤੁਹਾਨੂੰ ਅਸੀਂ ਅਪ ਟੂ ਨੱਬੇ ਪਰਸੈਂਟ ਤੱਕ ਆਫ ਦੇ ਰਹੇ ਹਾਂ।
ਜੀ, ਤੇ ਬੱਚਿਆਂ ਦੀ ਵੈਰਾਈਟੀ ਕਿੰਨੀ ਕੁ ਅਵੇਲੇਬਲ ਹੈ ਆਪਣੇ ਕੋਲ?
ਹਾਂਜੀ, ਇਹ ਟੂ ਪੀਸ ਹੈ, ਬਹੁਤ ਅਵੇਲੇਬਲ ਹੈ ਭਈਆ।
ਓਕੇ
ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਟੂ ਪੀਸ ਹੈ ਔਰ ਕਲਰਸ ਵਗੈਰਾ, ਇਹਦੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਅੱਛੀ ਹੈ। ਬੱਚੇ ਦੇ ਜੋ ਪੀਸਿਸ ਹੈ ਸਾਡੇ ਕੋਲ ਬ੍ਰਾਂਡਡ ਵਨ ਪੀਸ ਜੋ ਹੈ ਉਹ ਇੱਕ ਸੌ ਪੰਜਾਹ ਤੋਂ ਸਟਾਰਟ ਹੋ ਰਹੇ ਹੈ।
ਜੀ। ਤਾਂ
ਔਰ ਬੱਚੇ ਦੀ ਜੋ ਜੈਕਟ ਹੈ, ਬੱਚੇ ਦੀ ਰਿਵਰਸੀਬਲ ਜੈਕਟ ਜੋ ਹੈ, ਉਹ ਛੇ ਸੌ ਦੀ ਹੈ, ਜੋ ਕਿ ਬ੍ਰਾਂਡਡ ਹੈ।
ਜੀ,
ਦੇਖੋ, ਦੋ ਪਾਸੇ ਪੈਣੀ ਹੈ। ਛੇ ਸੌ ਦੀ ਜੈਕਟ ਹੈ ਔਰ ਬਿਲਕੁਲ ਬ੍ਰਾਂਡਡ ਹੈ ਉਹ ਵੀ।
ਕਿੰਨੇ ਏਜ ਤੱਕ ਦੇ ਬੱਚਿਆਂ ਦੀ ਸਟਾਰਟਿੰਗ ਆਪਣੇ ਕੋਲ ਜੀ ਇੱਥੇ?
ਬੱਚੇ ਦੀ ਇੱਕ ਇਅਰ ਤੋਂ ਲੈ ਕੇ ਭਈਆ ਤੁਸੀਂ ਅਠਾਰਾਂ ਇਅਰਸ ਤੱਕ ਦਾ ਆਪਣੇ ਕੋਲ ਸਾਈਜ਼ ਹੈ। ਉਹ ਤੋਂ ਬਾਅਦ ਐਮ ਐਸ ਸਾਈਜ਼ ਸਟਾਰਟ ਹੋ ਜਾਂਦਾ ਹੈ।
ਓਕੇ, ਬੱਚਿਆਂ ਦਾ ਵੀ ਦੋਵੇਂ ਆ, ਸਮਰ, ਪ੍ਰੀ ਸਮਰ ਔਰ ਵਿੰਟਰ ਵਗੈਰਾ?
ਹਾਂਜੀ, ਬੱਚਿਆਂ ਦਾ ਆਪਣੇ ਕੋਲ ਟਰੈਕ ਸੂਟ ਵੀ ਹੈ।
ਜੀ
ਟਰੈਕ ਸੂਟ ਵੀ ਆਪਣੇ ਕੋਲ ਬ੍ਰਾਂਡਡ ਹੈ, ਜੋ ਕਿ ਜਸਟ ਰੁਪੀਸ ਅੱਠ ਸੌ ਤੋਂ ਸਟਾਰਟ ਹੋ ਜਾਂਦਾ ਹੈ। ਜੇ ਕੋਈ ਕਸਟਮਰ ਸਿੰਗਲ ਪੀਸ ਲੈਣਾ ਚਾਹੁੰਦਾ, ਲਾਈਕ ਉਹਨੇ ਸਿਰਫ ਲੋਅਰ ਲੈਣਾ ਜਾਂ ਬਾਟਮ ਲੈਣਾ, ਉਹ ਵੀ ਆਪਾਂ ਉਹਨੂੰ ਦੇ ਦਿੰਦੇ ਹਾਂ ਚਾਰ ਸੌ।
ਜੀ। ਓਕੇ ਮੈਡਮ, ਜੇਕਰ ਆਪਾਂ ਇਹ ਨੌਜਵਾਨਾਂ ਦੀ ਗੱਲ ਕਰੀਏ, ਮੁੰਡਿਆਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਵਿੱਚ ਵੀ ਸਰਦੀਆਂ ਆਉਣ ਤੋਂ ਪਹਿਲਾਂ ਹੀ ਜਿਹੜਾ ਉਹ shopping ਦਾ ਕਰੇਜ਼ ਬਹੁਤ ਵੱਧ ਜਾਂਦਾ ਹੈ, ਤੇ ਉਹਨਾਂ ਲਈ ਕੀ ਅਵੇਲੇਬਲ ਹੈ ਆਪਣੇ ਕੋਲ ਜੀ?
ਭਈਆ ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ। ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਸਾਡੇ ਕੋਲ ਬ੍ਰਾਂਡ ਦੀ ਜੈਕਟ ਹੈ, ਬਿਲਕੁਲ ਟ੍ਰੈਂਡੀ ਜੈਕਟ ਹੈ, ਜੋ ਕਿ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਪਾਉਣਾ ਪਸੰਦ ਕਰਦੇ ਨੇ ਤੇ ਇਹਨਾਂ ਦੀ ਕੁਆਲਿਟੀ ਵੀ ਪ੍ਰੀਮੀਅਮ ਹੈ। ਸੇਮ ਜਿੱਦਾਂ ਮੈਂ ਤੁਹਾਨੂੰ ਕਿਹਾ, ਇਹਦੇ ਤੇ ਡਿਸਕਾਊਂਟ ਬਹੁਤ ਅੱਛਾ ਹੈ। ਆਪਣੇ ਕੋਲ ਬ੍ਰਾਂਡਡ ਸਟਾਕ ਹੈ।
ਕਿਆ ਪ੍ਰਾਈਸ ਹੈ ਇਹਨਾਂ ਜੈਕਟਾਂ ਦਾ ਜੀ ਫਿਰ?
ਇਹ ਅੱਠ ਸੌ ਹੈ ਭਈਆ, ਆਪਾਂ ਫਲੈਟ ਅੱਠ ਸੌ ਲਗਾਇਆ ਹੋਇਆ।
ਅੱਛਾ
ਵੈਦਰ ਇਹ ਚੌਵੀ ਸੌ ਦੀ ਹੈ, ਪੱਚੀ ਸੌ ਦੀ ਹੈ, ਤਿੰਨ ਹਜ਼ਾਰ ਦੀ ਹੈ, ਚਾਰ ਹਜ਼ਾਰ ਦੀ ਹੈ, ਇਹ ਸਾਰੀ ਤੁਹਾਨੂੰ ਫਲੈਟ ਅੱਠ ਸੌ ਰੁਪੀਸ ਮਿਲੇਗੀ।
ਜੀ ਮੈਡਮ, ਜੈਕਟਸ ਤੋਂ ਇਲਾਵਾ ਹੋਰ ਫਿਰ ਕੀ ਅਵੇਲੇਬਿਲਟੀ ਆਪਣੇ ਕੋਲ?
ਇਹ ਭਈਆ ਜਿਵੇਂ ਹੁਣ ਦੇ ਮੌਸਮ ਵਿੱਚ ਪੈਣਾ, ਜਿਵੇਂ ਜੈਕਟ ਹਜੇ ਨਹੀਂ ਸਟਾਰਟ ਹੋਈ, ਆਫਟਰ ਦੀਵਾਲੀ ਸਟਾਰਟ ਹੋਏਗੀ, ਇਹ ਵਿੰਡ ਸ਼ੀਟਰਸ ਮਿਲ ਜਾਣਗੇ ਬਹੁਤ ਅੱਛੀ ਕੁਆਲਿਟੀ ਦੇ ਵਿੱਚ। ਇਹਦੇ 'ਚ ਤੁਹਾਨੂੰ ਸਾਈਜ਼ ਔਰ ਕਲਰਸ ਵੀ ਅਵੇਲੇਬਲ ਹੋਣਗੇ ਬਹੁਤ ਵਧੀਆ।
ਓਕੇ, ਤੇ ਕਿੰਨੇ ਦਿਨ ਮੈਮ exhibition ਚੱਲ ਰਹੀ ਹੈ ਜੀ?
exhibition ਚੱਲਣੀ ਹੈ ਜੀ ਤਿੰਨ ਦਿਨ, ਸੋਲਾਂ, ਅਠਾਰਾਂ ਔਰ ਉੱਨੀ ਦੀ exhibition ਹੈ।
ਜੀ,
ਇਹ ਤਿੰਨ ਦਿਨ ਚੱਲਣੀ ਹੈ, ਮਾਰਨਿੰਗ ਦਸ ਵਜੇ ਤੋਂ ਲੈ ਕੇ ਈਵਨਿੰਗ ਅੱਠ ਵਜੇ ਤੱਕ ਚੱਲੇਗੀ ਹੋਟਲ SHIRAJ ਦੇ ਵਿੱਚ। ਇਹੀ ਨਹੀਂ, ਇਹ ਸਿਰਫ ਵਿੰਡ ਸ਼ੀਟਰ ਤੇ ਤੁਸੀਂ ਜੈਕਟਸ ਹੀ ਨਾ ਸੋਚੋ, ਸਾਡੇ ਕੋਲ gents ਦੇ track suit, lowers, hoodies, imported hoodies, ਜਿਵੇਂ ਅੱਜ ਕੱਲ੍ਹ ਇੰਪੋਰਟਡ ਟ੍ਰੈਂਡ ਚੱਲ ਰਿਹਾ ਕੱਪੜੇ ਦਾ, ਉਹ ਵੀ ਅਵੇਲੇਬਲ ਹੈ।
ਮਤਲਬ ਕਿ ਆਪਣਾ ਕੋ ਇੱਕ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਕਿ ਬ੍ਰਾਂਡਡ ਸਮਾਨ ਆ ਜਿਹੜਾ ਹੋਲਸੇਲ ਰੇਟਾਂ ਤੇ ਤਾਂ ਤੁਸੀਂ ਪ੍ਰੋਵਾਈਡ ਕਰਵਾ ਰਹੇ ਹੋ ਜੀ।
ਬਿਲਕੁਲ ਭਈਆ, ਬਿਲਕੁਲ, ਤੁਸੀਂ ਬਿਲਕੁਲ ਸਹੀ ਜੱਜ ਕੀਤਾ, ਆਹੀ ਕਹਿਣਾ ਚਾਹ ਰਹੀ ਹਾਂ ਮੈਂ ਤੁਹਾਨੂੰ।
ਜੀ, ਜੇਕਰ ਆਪਾਂ ਮਾਰਕੀਟ ਰੇਟਾਂ ਦੀ ਗੱਲ ਕਰੀਏ ਤਾਂ ਮਾਰਕੀਟ ਰੇਟ ਆ, ਜਿਵੇਂ ਕਿ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਤੁਸੀਂ ਇੱਥੇ ਰੀਜ਼ਨੇਬਲ ਪ੍ਰਾਈਸਿਸ ਰੱਖੇ ਹੋਏ ਨੇ, ਮਾਰਕੀਟ ਦੇ ਵਿੱਚ ਕਾਫੀ ਆਪਾਂ ਜੀ ਫਿਰ ਪ੍ਰਾਈਸ ਇਹ।
ਹਾਂਜੀ ਹਾਂਜੀ ਬਿਲਕੁਲ, ਤੁਹਾਨੂੰ ਇੱਥੇ ਜੋ ਪ੍ਰਾਈਸਿਸ ਆ ਬਹੁਤ ਸਹੀ ਮਿਲਣਗੇ। ਜਿਵੇਂ ਤੁਸੀਂ ਬੱਚੇ ਦੀ ਜੈਕਟ ਦੀ ਵੈਰਾਈਟੀ ਦੇਖ ਸਕਦੇ ਹੋ ਭਈਆ, ਤੁਸੀਂ ਖੁਦ ਦੇਖੋ ਕਿ ਇਹ ਜੋ ਚੀਜ਼ ਹੈ ਤਿੰਨ ਸੌ ਵਿੱਚ ਅਵੇਲੇਬਲ ਨਹੀਂ ਹੁੰਦੀ।
ਜੀ
ਤੁਸੀਂ ਚੈੱਕ ਕਰ ਸਕਦੇ ਹੋ, ਪੀਸ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖਣ ਨੂੰ ਹੀ ਪਤਾ ਲੱਗ ਰਿਹਾ ਕਿ ਜੋ ਸਟੱਫ ਹੈ ਉਹ ਪ੍ਰੀਮੀਅਮ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੀਵਾਲੀ ਦੇ ਹਿਸਾਬ ਨਾਲ ਗਿਫਟਿੰਗ ਪਰਪਸ ਲਈ ਸਾਡੇ ਕੋਲ ਹੈਂਡਲੂਮ ਦੀ ਬਹੁਤ ਅੱਛੀ ਵੈਰਾਈਟੀ ਹੈ, ਜਿਹਦੇ ਵਿੱਚ ਕੁਸ਼ਨਸ ਆ ਜਾਂਦੇ ਨੇ, ਪਫਰਸ ਆ ਜਾਂਦੇ ਨੇ, ਚੇਅਰ ਸੈਟਸ ਆ ਜਾਂਦੇ ਹਨ, ਬੈੱਡ ਕਵਰ ਆ ਜਾਂਦੇ ਹਨ, ਕੁਇਲਟਡ ਕਵਰ ਆ ਜਾਂਦੇ ਹਨ ਤੇ ਇਸ ਤੋਂ ਇਲਾਵਾ ਟਾਵਲਸ ਦੀ ਵੀ ਬਹੁਤ ਅੱਛੀ ਰੇਂਜ ਹੈ। ਇੰਪੋਰਟਡ ਬੈੱਡ ਸ਼ੀਟ ਵੀ ਹੈ ਆਪਣੇ ਕੋਲ ਔਰ ਮੈਟਸ, ਰਗ ਸਭ ਕੁਝ ਅਵੇਲੇਬਲ ਹੈ।
ਠੀਕ ਹੈ, ਕੀ ਫਿਰ ਮੈਸੇਜ ਕਨਵੇ ਕਰਨਾ ਚਾਹੋਗੇ ਜਿਹੜੇ ਲੋਕ ਦੇਖ ਰਹੇ ਨੇ ਜੀ?
ਮੈਸੇਜ ਮੈਂ ਇਹੀ ਹੁਸ਼ਿਆਰਪੁਰ ਵਾਲਿਆਂ ਨੂੰ ਕਨਵੇ ਕਰਨਾ ਚਾਹੂੰਗੀ ਕਿ ਜੋ ਇਹ ਸੇਲ ਲੱਗ ਰਹੀ ਹੈ ਦੀਵਾਲੀ ਤੇ, ਤੁਸੀਂ ਜੋ ਵੀ ਇੱਥੇ shopping ਕਰਨਾ ਚਾਹੁੰਦੇ ਹੋ, ਉਹਨੂੰ ਜਲਦੀ ਤੋਂ ਜਲਦੀ ਗ੍ਰੈਬ ਕਰੋ। ਜਿਵੇਂ ਹੀ ਸਾਡਾ ਜੋ ਪੇਜ ਦਾ ਨਾਮ ਹੈ ਬਾਏ ਇਨ ਬਲਕ, ਇਹੀ ਸੁਜੈਸਟ ਕਰਦਾ ਕਿ ਤੁਸੀਂ ਬਲਕ ਦੇ ਵਿੱਚ shopping ਕਰ ਸਕਦੇ ਹੋ। ਬਲਕ ਦੇ ਵਿੱਚ shopping ਕਰਨ ਲਈ ਤੁਹਾਨੂੰ ਬਹੁਤ ਜ਼ਿਆਦਾ ਪੈਸਿਆਂ ਦੀ ਲੋੜ ਨਹੀਂ, ਬਟ ਤੁਸੀਂ ਸਟਿਲ ਇੰਨਾ ਅੱਛਾ ਆਫ ਹੈ ਕਿ ਜੋ ਤੁਹਾਡੀ shopping ਹੈ ਬਹੁਤ ਘੱਟ ਬਜਟ ਦੇ ਵਿੱਚ ਬਲਕ ਦੇ ਵਿੱਚ ਹੋਏਗੀ।
Thank you so much ma'am.